ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਫਿਰ ਸਿਰੇ ਦੇ ਮੈਚ, ਅੱਜ ਫਿਰ ਟੌਪ ਦੇ ਕਬੱਡੀ ਕੱਪ ਹੋਣੇ ਆ। ਕੱਲ ਸੈਦੋ ਕੇ ਰਹੀਲਾ ਬੱਲਾਂ 'ਚ ਟੌਪ ਦੇ ਖਿਡਾਰੀ ਪਹੁੰਚੇ, ਅੱਜ ਵੀ ਸਿਰੇ ਦੇ ਮੈਚ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਟੂਰਨਾਮੈਂਟ ਮੇਰੇ ਵੀਰੋ ਅੱਜ ਦੇ ਦਿਨ ਦਾ ਤੁਹਾਨੂੰ ਕੁਲਾਰ ਦੇ ਵਿੱਚ ਦੇਖਣ ਨੂੰ ਮਿਲਣਾ, ਓਪਨ ਦਾ ਸਿਰੇ ਦਾ ਟੂਰਨਾਮੈਂਟ, ਜਿਸ ਕੱਪ ਤੇ ਖਿਡਾਰੀ ਵੀ ਟੌਪ ਦੇ ਪਹੁੰਚਣੇ ਆ। ਲੱਖ ਪਝੱਤਰ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਨਾਲ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਇਸ ਮੇਲੇ ਤੇ ਟੌਪ ਟੌਪ ਦੀਆਂ ਟੀਮਾਂ ਬਣ ਕੇ ਟੌਪ ਦੇ ਖਿਡਾਰੀਆਂ ਨੇ ਪਹੁੰਚਣਾ। ਬੁਲਟ ਖੀਰਾਂ ਵਾਲ ਵਰਗੇ, ਬੱਬੂ ਭਿੰਡਰ ਹੁਣੀ ਇੱਥੇ ਜੋ ਹੈ ਟੌਪ ਦੇ ਖਿਡਾਰੀਆਂ ਨੇ ਖੇਡਣਾਗਾ। ਇਸ ਤੋਂ ਅੱਗੇ ਮੇਰੇ ਵੀਰੋ ਅੱਜ ਤੁਹਾਨੂੰ ਧਲੇਰ ਮਲੇਰਕੋਟਲੇ ਦੇ ਇਲਾਕੇ ਦੇ ਵਿੱਚ ਟੌਪ ਦਾ ਕਬੱਡੀ ਕੱਪ ਦੇਖਣ ਨੂੰ ਮਿਲਣਾ, ਜਿਸ ਕੱਪ ਤੇ ਟੌਪ ਦੀਆਂ ਟੀਮਾਂ ਤੇ ਟੌਪ ਦੇ ਖਿਡਾਰੀ ਤੇ ਬੈਸਟਾਂ ਨੂੰ ਮੋਟਰਸਾਈਕਲਾਂ ਮੇਰੇ ਵੀਰੋ। ਲੜਬੇ ਪਿੰਡ ਦੀ ਟੀਮ ਬਣ ਜਾ ਰਹੀ ਆ, ਦੜਬੇ ਵਾਲੇ ਟੌਪ ਦੇ ਖਿਡਾਰੀਆਂ ਨੇ ਖੇਡਣਾ ਇੱਥੇ। ਤੇ ਮੇਰੇ ਵੀਰੋ ਢੰਡੋਲੀ ਵਾਲੇ ਵੀ ਇੱਥੇ ਪਹੁੰਚ ਰਹੇ ਆ ਟੌਪ ਦੀ ਟੀਮ ਲੈ ਕੇ। ਹੋਰ ਵੀ ਵੱਡੀਆਂ ਟੀਮਾਂ ਤੁਹਾਨੂੰ ਇਸ ਮੇਲੇ ਤੇ ਦੇਖਣ ਨੂੰ ਮਿਲਣਗੀਆਂ। ਅੱਜ ਇਸ ਮੇਲੇ ਤੇ ਵੀ ਸਿਰਾ ਲੱਗਣਾ ਤੇ ਇਸ ਤੋਂ ਅੱਗੇ ਅੱਜ maloke ਦੇ ਵਿੱਚ ਉਹਨਾਂ ਖਿਡਾਰੀਆਂ ਨੇ ਪਹੁੰਚਣਾ ਜਿਨ੍ਹਾਂ ਖਿਡਾਰੀਆਂ ਦੇ ਤੁਸੀਂ ਦਿਲ ਤੋਂ ਦੀਵਾਨੇ ਆ ਮੇਰੇ ਵੀਰੋ, ਉਹ ਖਿਡਾਰੀ ਅੱਜ maloke 'ਚ ਖੇਡਣੇ ਆ। ਇਕਿਆਸੀ ਇਕਾਹਠ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਜੀਰੇ ਇਲਾਕੇ ਦੇ ਵਿੱਚ ਅੱਜ ਸਨੇਰਾਂ ਵਾਲਾ ਰਾਜੂ ਪਹੁੰਚ ਰਿਹਾ। ਟੌਪ ਦੇ ਖਿਡਾਰੀ ਇਸ ਮੇਲੇ ਤੇ ਮਾਲਵੇ ਦੁਆਬੇ ਦੇ ਪਹੁੰਚ ਰਹੇ ਆ ਮੇਰੇ ਵੀਰੋ। ਹਰਿਆਣੇ ਵਾਲਾ ਸ਼ੀਲੂ ਪੰਜਾਬ 'ਚ ਤਾਂ ਨਹੀਂ ਖੇਡਣਾ, ਹੋ ਸਕਦਾ ਹਰਿਆਣੇ ਕੱਪ ਤੇ ਕਿਸੇ ਤੇ ਖੇਡੇ, ਉਹਦੇ ਬਾਰੇ ਕੋਈ ਅਪਡੇਟ ਨਹੀਂ ਹੈਗੀ। ਹਾਕਮ ਵਾਲੀਏ ਨੇ ਵੀ ਅੱਜ ਲਗਭਗ ਨਹੀਂ ਖੇਡਣਾ। ਤੇ ਮੇਰੇ ਵੀਰੋ ਕੁਲਵੀਰ ਜਟਾਣੇ ਵਾਲਾ ਕੁਲਾਰ ਦੇ ਮੇਲੇ ਤੇ ਪਹੁੰਚ ਸਕਦਾ। ਪਾਲੇ ਨੇ ਵੀ, ਦੁੱਲੇ ਨੇ ਅੱਜ ਨਹੀਂ ਖੇਡਣਾ, ਨਾ ਹੀ ਦੁੱਗਾਂ ਵਾਲੇ ਦਾ ਕੋਈ ਅਪਡੇਟ ਆ। ਫਰਿਆਦ ਹੋਣਿਆਂ ਨੇ ਵੀ ਨਹੀਂ ਖੇਡਣਾ। ਬਾਕੀ ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਨਵੇਂ ਆਏ ਆ ਤਾਂ ਲਾਈਕ ਤੇ ਵੀਡੀਓ ਨੂੰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਕੇ ਜਾਇਓ। ਨਵੀਂ ਵੀਡੀਓ ਵਿੱਚ ਮਿਲਦੇ ਆ, ਧੰਨਵਾਦ।